Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਅ, ਸਭ ਤੋਂ ਪਹਿਲਾਂ ਤਾਂ ਸਾਰੇ ਹੀ ਸਤਿਕਾਰਯੋਗ ਮੀਡੀਆ ਸਾਥੀਆਂ ਦਾ ਅੱਜ ਦੀ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਵਿੱਚ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ, welcome. ਮੇਰੇ ਨਾਲ ਮੇਰੇ ਸਾ- ਅ, ਸਾਥੀ ਅ, ਸ਼੍ਰੀ ਨੀਲ ਗਰਗ ਜੀ, ਸਾਡੇ ਸੀਨੀਅਰ ਸਪੋਕਸਪਰਸਨ ਔਰ ਅ, ਬੜੇ ਲੰਬੇ ਸਮੇਂ ਤੋਂ ਪਾਰਟੀ ਦੀ ਸੇਵਾ ਨਿਭਾ ਰਹੇ ਨੇ। ਸੋ ਸਾਥੀਓ, ਤੁਹਾਡਾ ਸਾਰਿਆਂ ਦਾ ਧੰਨਵਾਦ। ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਮਕਸਦ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਕੁਝ ਰਾਜਨੀਤਿਕ ਲੀਡਰ ਸਿਰਫ ਔਰ ਸਿਰਫ ਆਪਣੀ ਹਲਕੀ ਔਰ ਖਤਮ ਹੁੰਦੀ ਰਾਜਨੀਤੀ ਚਮਕਾਉਣ ਦੇ ਲਈ, ਨਿਬੜ ਚੁੱਕੀ ਰਾਜਨੀਤੀ ਚਮਕਾਉਣ ਦੇ ਲਈ ਜਾਂ ਰੈਲੇਵੈਂਟ ਰਹਿਣ ਦੇ ਲਈ ਕਿਸ ਤਰੀਕੇ ਦੇ ਨਾਲ ਬੇਤੁਕੀ, ਸਿਰ ਪੈਰ ਦੀ, ਬਿਨਾਂ ਸਿਰ ਪੈਰ ਦੀ ਬਿਆਨਬਾਜ਼ੀ ਕਰਕੇ ਉਹ ਰੈਲੇਵੈਂਟ ਰਹਿਣਾ ਚਾਹੁੰਦੇ ਨੇ, ਆਪਦੀ ਰਾਜਨੀਤਿਕ ਰੋਟੀਆਂ ਸੇਕਣੀਆਂ ਚਾਹੁੰਦੇ ਨੇ ਤੇ ਉਸ ਦੇ ਲਈ ਉਹ ਪੰਜਾਬ ਦੇ ਅਹ, ਪਿਛਲੇ ਵੀਹ ਪੱਚੀ ਸਾਲ ਕਾਲੇ ਦੌਰ ਦੇ ਦੌਰਾਨ ਜੋ ਤੀਹ ਪੈਂਤੀ ਹਜ਼ਾਰ ਲੋਕਾਂ ਨੇ ਆਪਣੀਆਂ ਜਾਨਾਂ ਵਾਰੀਆਂ, ਉਸ ਕਾਲੇ ਦੌਰ ਤੇ ਉਹਨਾਂ ਜਾਨਾਂ ਦੀ ਵੀ ਪਰਵਾਹ ਨਾ ਕਰਦੇ ਹੋਏ, ਮਾਹੌਲ ਚਾਹੇ ਵਿਗੜ ਜੇ ਪਰ ਸਾਡੀ ਰਾਜਨੀਤਿਕ ਰੋਟੀ ਸਿੱਕਦੀ ਰਹੇ, ਇਹੋ ਜਿਹੀ ਹਲਕੀ ਰਾਜਨੀਤੀ ਦੇ ਵਿੱਚ ਕੁਝ ਕੁਝ ਲੋਕ ਪਏ ਹੋਏ ਨੇ। ਮੇਰਾ ਮਕਸਦ ਰੈਫਰੈਂਸ ਜੋ ਪਿਛਲੇ ਦਿਨਾਂ ਦੇ ਵਿੱਚ ਪ੍ਰਕਰਨ ਸ਼ੁਰੂ ਹੋਇਆ, ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਸਾਹਿਬ, ਸਤਿਕਾਰਯੋਗ ਲੀਡਰ ਆਫ ਆਪੋਜੀਸ਼ਨ, ਉਹ ਜੋ ਉਹਨਾਂ ਨੇ ਟੀਵੀ ਦੇ ਉੱਪਰ ਕਿਹਾ, ਫਿਰ ਕਿਹਾ ਇੰਟੈਲੀਜੈਂਸ ਇਨਪੁਟਸ ਨੇ, ਫਿਰ ਸਾਰਾ ਕੁਝ ਜੋ ਤੁਸੀਂ ਦੇਖੇ ਸਾਰਿਆਂ ਨੇ ਕਵਰ ਕੀਤਾ ਹੈ। ਤੇ ਕੱਲ ਇੱਕ ਅ, ਉਹਨਾਂ ਨੇ ਉਹਨਾਂ ਨੇ ਉਹਨਾਂ ਦੇ ਅ, ਕਾਂਗਰਸ ਪਾਰਟੀ ਨੇ ਕਿਹਾ ਇਹ ਔਰ ਮੀਡੀਆ ਦੇ ਵਿੱਚ ਵੀ ਇਹ ਚੱਲਿਆ ਕਿ ਜੀ ਮ, ਬਾਜਵਾ ਨੂੰ ਬਹੁਤ ਵੱਡੀ ਰਾਹਤ। ਦੇਖੋ, ਆਹ ਕੋਰਟ ਦਾ ਆਰਡਰ ਹੈ। ਵੈਸੇ ਤਾਂ ਜਿਹੜਾ ਮੈਟਰ ਸਬਜੂਡਿਸ ਹੈ, ਅਸੀਂ ਕੋਰਟ ਦਾ ਜੋ ਵੀ ਹੁਕਮ ਸੀ, ਹੈ ਜਾਂ ਅੱਗੇ ਨੂੰ ਹੋਊਗਾ, ਸਾਡੇ ਲਈ ਅਹ, ਸਾਡੇ ਲਈ ਸਤਿਕਾਰਯੋਗ ਹੈ। ਆਨਰੇਬਲ ਕੋਰਟ, ਉਹਨਾਂ ਦਾ ਹੁਕਮ ਸਿਰ ਮੱਥੇ ਪ੍ਰਵਾਨ ਹੋਊਗਾ। ਪਰ ਇਸ ਆਰਡਰ ਦੇ ਵਿੱਚ ਵੀ ਆਨਰੇਬਲ ਹਾਈ ਕੋਰਟ ਨੇ ਉਹਨਾਂ ਨੂੰ ਕਲੀਅਰ ਕੱਟ ਡਾਇਰੈਕਸ਼ਨਸ ਨੇ ਜਿਹੜੀਆਂ ਉਹ ਦਿੱਤੀਆਂ ਨੇ ਕਿ ਜਦੋਂ ਵੀ ਕੋਈ ਇਨਵੈਸਟੀਗੇਸ਼ਨ ਏਜੰਸੀ ਯਾਨੀ ਕਿ ਪੁਲਿਸ ਤੁਹਾਨੂੰ ਬੁਲਾਏਗੀ ਤਾਂ ਤੁਸੀਂ ਸਹਿਯੋਗ ਕਰਨਾ ਹੈ ਔਰ ਕਿਸੇ ਵੀ ਤਰ੍ਹਾਂ ਦੀ ਤੁਸੀਂ ਬਿਆਨਬਾਜ਼ੀ ਨਹੀਂ ਕਰਨੀ ਹੈਗੀ। ਬਾਜਵਾ ਸਾਹਿਬ, ਆਹੀ ਤਾਂ ਅਸੀਂ ਕਹਿ ਰਹੇ ਸੀਗੇ। ਤੇ ਇਹ ਇੰਨਾ ਕੁ ਰਿਲੀਫ ਵੀ ਬਾਜਵਾ ਸਾਹਿਬ ਨੂੰ ਕਿੰਨ੍ਹਾਂ ਤੱਥਾਂ ਦੇ ਉੱਪਰ ਮਿਲਿਆ ਹੈ? ਉਹ ਇਸ ਤੱਥ ਦੇ ਉੱਪਰ ਮਿਲਿਆ ਕਿ ਉਹਨਾਂ ਨੇ ਕਿਹਾ, ਉਹਨਾਂ ਦੀ ਪਟੀਸ਼ਨ ਹੀ ਇਹ ਸੀਗੀ, ਉਹਨਾਂ ਦੀ ਪ੍ਰੇਅਰ ਹੀ ਇਹ ਸੀਗੀ ਕਿ ਜੀ ਮੈਂ ਤਾਂ ਇਹ ਜਿਹੜੀ ਗੱਲ ਕਹੀ ਹੈ, ਇਹ ਨੌ ਅਪ੍ਰੈਲ ਦੇ ਦੈਨਿਕ ਭਾਸਕਰ ਦੇ ਵਿੱਚ ਛਪੀ ਹੋਈ ਸੀਗੀ ਕਿ ਪਚਵੰਜਾ ਗ੍ਰੇਡ ਆਏ ਨੇ, ਪਰ ਗ੍ਰਨੇਡ ਆਏ ਨੇ, ਕੁਝ ਚੱਲ ਗਏ ਤੇ ਕੁਝ ਚੱਲਣੇ ਰਹਿੰਦੇ ਨੇ। ਕਹਿੰਦੇ ਜੀ ਮੈਂ ਤਾਂ ਖਬਰ ਤੋਂ ਪੜ੍ਹ ਕੇ ਮੈਂ ਕਹਤਾ।
ਤੇ ਜਦੋਂ ਇਹ ਬਿਆਨ ਦਿੱਤਾ ਸੀਗਾ ਬਾਜਵਾ ਸਾਹਿਬ, ਉਦੋਂ ਕਹਿ ਰਹੇ ਸੀਗੇ ਕਿ ਜੀ ਮੈਂ ਜੀ ਚਾਰ ਵਾਰ ਦਾ ਐਮਐਲਏ ਰਹਿ ਲਿਆ, ਮੈਂ ਲੀਡਰ ਆਫ ਆਪੋਜੀਸ਼ਨ ਆ, ਮੈਂ ਰਾਜ ਸਭਾ ਤੇ ਲੋਕ ਸਭਾ ਦਾ ਮੈਂਬਰ ਵੀ ਰਿਹਾ, ਤੇ ਮੇਰੇ ਤਾਂ ਜੀ ਇੰਟੈਲੀਜੈਂਸ ਇਨਪੁਟਸ ਮੇਰੇ ਕੋਲ ਇੰਨੇ ਜ਼ਬਰਦਸਤ ਨੇ ਕਿ ਪੰਜਾਬ ਔਰ ਸੈਂਟਰ ਦੇ ਵਿੱਚ ਵੀ, ਤੇ ਉਹਨਾਂ ਇੰਟੈਲੀਜੈਂਸ ਇਨਪੁਟਸ ਨੇ, ਇਸ ਕਰਕੇ ਮੈਂ ਬੰਦੇ ਦਾ ਨਾਮ ਨਹੀਂ ਦੱਸਦਾ। ਉਹ ਬਾਜਵਾ ਸਾਹਿਬ ਨਾਮ ਦੱਸਣ ਦੀ ਲੋੜ ਨਹੀਂ, ਉਦੋਂ ਹੀ ਦੱਸ ਦਿੰਦੇ ਵੀ ਦੈਨਿਕ ਭਾਸਕਰ ਹੈ, ਗੱਲ ਹੀ ਮੁੱਕ ਜਾਂਦੀ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇੰਨੀ ਹਲਕੇ ਦਰਜੇ ਦੀ ਰਾਜਨੀਤੀ ਮੈਂ ਘੱਟੋ ਘੱਟ ਉਸ ਵਿਅਕਤੀ ਤੋਂ ਜਿਹਨੇ ਸਾਰੀ ਉਮਰ ਰਾਜਨੀਤੀ ਦੇ ਵਿੱਚ ਲਾਈ ਹੋਵੇ, ਇਹ ਮੈਂ ਉਹਨਾਂ ਤੋਂ ਉਮੀਦ ਨਹੀਂ ਰੱਖੀ ਸੀਗੀ। ਸੋ ਇਸੇ ਬਿਆਨ ਦੇ ਉੱਪਰ ਕਿ ਜੀ ਦੈਨਿਕ ਭਾਸਕਰ ਦੀ ਖਬਰ ਸੀਗੀ ਨੌ ਅਪ੍ਰੈਲ ਦੀ, ਕੋਰਟ ਨੇ ਕਹਿਤਾ ਚੱਲ ਠੀਕ ਹੈ ਕੋਈ ਗੱਲ ਨਹੀਂ, ਤੂੰ ਜੋ ਕਹਿਤਾ ਕਹਿਤਾ, ਪਰ ਅੱਗੇ ਨੂੰ ਨਾ ਬੋਲੀ। ਆਹ ਕੋਰਟ ਦਾ ਕੋਰਟ ਨੇ ਉਹਨਾਂ ਦੇ ਮੂੰਹ ਤੇ ਇੱਕ ਚਪੇੜ ਮਾਰੀ ਹੈ। ਜੇ ਉੱਥੇ ਇਹ ਸਹੀ ਹੁੰਦੇ ਤੇ ਕੋਰਟ ਦੇ ਵਿੱਚ ਕਹਿੰਦੇ ਜੀ ਕਿ ਮੇਰੇ ਕੋਲ ਤਾਂ ਮੇਰੇ ਕੋਲ ਤਾਂ ਰੈਲੇਵੈਂਟ ਇਨਪੁਟਸ ਨੇ, ਮੈਨੂੰ ਤਾਂ ਮੇਰੇ ਕੋਲ ਆਪਣੀ ਇੰਟੈਲੀਜੈਂਸ ਇਨਪੁਟਸ ਨੇ, ਤੇ ਜਾਂ ਤਾਂ ਉੱਥੇ ਨਾਮ ਦੱਸ ਦੇ ਤੇ ਫਿਰ ਦੇਖਦੇ ਕੋਰਟ ਦਾ ਕੀ ਜਵਾਬ ਆਉਂਦਾ ਇਹਨਾਂ ਨੂੰ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹੋ ਜਿਹੇ ਮੈਂ ਅੱਜ ਮੈਨੂੰ ਇਹ ਪੀਸੀ ਕਰਨ ਦੀ ਕੋਈ ਲੋੜ ਨਹੀਂ ਸੀ। ਸਾਡਾ ਮਕਸਦ, ਸਾਡੀ ਨਹੀਂ ਮੰਨੀ ਉਹਨਾਂ ਨੇ, ਪੰਜਾਬ ਪੁਲਿਸ ਦੀ ਨਹੀਂ ਮੰਨੀ ਕਿ ਪੰਜਾਬ ਕਿ ਭਾਈ ਪੰਜਾਬ ਪੁਲਿਸ ਨੂੰ ਸਹਿਯੋਗ ਕਰ ਲਓ, ਉਹ ਕੋਰਟ ਨੇ ਕਹਿਤਾ ਹੁਣ ਸਹਿਯੋਗ ਕਰਨਾ ਪੈ ਜਾਊਗਾ। ਮੇਰਾ ਮਕਸਦ ਅੱਜ ਸਿਰਫ ਔਰ ਸਿਰਫ ਸਾਰੇ ਦੀ ਸਾਰੀ ਸਮੁੱਚੀ ਪੋਲੀਟੀਕਲ ਲੀਡਰਸ਼ਿਪ ਨੂੰ ਪੰਜਾਬ ਦੀ ਨੂੰ ਮੀਡੀਆ ਦੇ ਜ਼ਰੀਏ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਇਹ ਦੱਸਣ ਦਾ ਸੀਗਾ ਕਿ ਕਿਸ ਤਰੀਕੇ ਦੇ ਨਾਲ ਸਿਰਫ ਆਪਦੀ ਡੁੱਬਦੀ ਖਤਮ ਹੋਈ ਰਾਜਨੀਤੀ ਨੂੰ ਦੇ ਸਾਹ ਚੱਲਦੇ ਰੱਖਣ ਦੇ ਲਈ ਇਹੋ ਜਿਹੇ ਸੀਨੀਅਰ ਲੀਡਰ ਜੋ ਕਿ ਸੰਵਿਧਾਨਿਕ ਅਹੁਦੇ ਦੇ ਉੱਪਰ ਬੈਠੇ ਨੇ ਐਜ਼ ਲੀਡਰ ਆਫ ਆਪੋਜੀਸ਼ਨ, ਕਿੰਨੀ ਹਲਕੀ ਬਿਆਨਬਾਜ਼ੀ ਕੀਤੀ ਚੈਨਲ ਦੇ ਉੱਪਰ ਬੈਠ ਕੇ, ਤੇ ਜਿਹਦੇ ਨਾਲ ਅਫਰਾ ਤਫਰੀ ਹੈ ਜਿਹੜੀ, ਡਰ ਦਾ ਭੈ ਦਾ ਮਾਹੌਲ ਹੈ ਜਿਹੜਾ, ਰਿਊਮਰ ਮੌਂਗਰਿੰਗ ਹੈ ਜਿਹੜੀ, ਉਹ ਸਰਦਾਰ ਬਹਾਦਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਕਰ ਦਿੱਤੀ। ਸੋ ਹੁਣ ਔਰ ਫਿਰ ਇਸ ਤੋਂ ਇਹਦੇ ਇੰਪੈਕਟ ਕੀ ਹੁੰਦੇ ਨੇ? ਇਹਦੇ ਇੰਪੈਕਟ ਇਹ ਹੁੰਦੇ ਨੇ ਕਿ ਜਦੋਂ ਕੋਈ ਕੋਈ ਪਬਲਿਕ ਫਿਗਰ ਇਹੋ ਜਿਹੀ ਗੱਲ ਕਰਦੀ ਹੈ ਤੇ ਫਿਰ ਉਸ ਤੋਂ ਮਗਰੋਂ ਜਿਹੜੇ ਐਕਚੁਅਲ ਦੇ ਵਿੱਚ ਦੇਸ਼ ਦੇ ਔਰ ਪੰਜਾਬ ਦੇ ਦੁਸ਼ਮਣ ਨੇ, ਜਿਹੜੇ ਲੋਕ ਅੱਤਵਾਦੀ ਵੱਖਵਾਦੀ ਗਰੁੱਪ, ਪਾਕਿਸਤਾਨ ਵਾਲੇ, ਆਈਐਸਆਈ ਵਾਲੇ, ਬਾਹਰ ਬੈਠੇ ਅਮਰੀਕਾ ਦੇ ਵਿੱਚ ਬੈਠੇ ਹੋਏ ਆ ਗੁਰਪਤਵੰਤ ਸਿੰਘ ਪੰਨੂ ਔਰ ਐਸਐਫਜੇ ਵਰਗੇ, ਤੇ ਉਹ ਬਾਜਵਾ ਸਾਹਿਬ ਦੇ ਬਿਆਨਾਂ ਤੋਂ ਮਗਰੋਂ ਉਹ ਵੀਡੀਓ ਜਾਰੀ ਕਰਦੇ ਨੇ ਜਿਹਦੇ ਵਿੱਚ ਉਹ ਕਹਿੰਦੇ ਨੇ ਕਿ ਜੋ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਉਹ ਸਹੀ ਹੈ। ਪੰਜਾਹ ਬੰਬ ਆਏ ਸੀਗੇ ਤੇ ਅਠਾਰਾਂ ਚੱਲ ਚੁੱਕੇ, ਬੱਤੀ ਹਜੇ ਪਏ ਨੇ। ਤੇ ਮੈਨੂੰ ਤਾਂ ਐ ਲੱਗਿਆ ਕਿ ਦੋਵੇਂ ਇੱਕੋ ਜਿਹੇ, ਕਿਉਂਕਿ ਮੈਨੂੰ ਕੱਲ ਵੀ ਕੁਝ ਖੁਲਾਸੇ ਕੀਤੇ ਸੀਗੇ, ਮੈਨੂੰ ਤਾਂ ਦੋਵੇਂ ਪੁਰਾਣੇ ਲਿਹਾਜੀ ਲੱਗਦੇ ਨੇ।
ਕਿ ਜਿਨ੍ਹਾਂ ਦੀਆਂ ਗੱਲਾਂ ਮਿਲਦੀਆਂ ਨੇ? ਸੋ ਇਸ ਕਰਕੇ ਅੱਜ ਸਿਰਫ ਔਰ ਸਿਰਫ ਮੈਂ ਪੰਜਾਬ ਦੀ ਸਾਰੀ ਪੋਲੀਟੀਕਲ ਲੀਡਰਸ਼ਿਪ ਨੂੰ, ਚਾਹੇ ਉਹ ਕਿਸੇ ਪਾਰਟੀ ਦਾ ਹੈ, ਜਿਹੜਾ ਬੰਦਾ ਇੱਕ ਲੋਕ ਨੁਮਾਇੰਦਾ ਹੈ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹੋ ਜਿਹੀ ਗਲਤ, ਬੇਤੁਕੀ, ਬਿਨਾਂ ਸਿਰ ਪੈਰ ਦੀ ਬਿਆਨਬਾਜ਼ੀ ਤੋਂ ਸਿਰਫ ਆਪਦੀ ਰਾਜਨੀਤਿਕ ਰੋਟੀਆਂ ਸੇਕਣ ਦੇ ਲਈ ਇਹੋ ਜਿਹੀ ਬਿਆਨਬਾਜ਼ੀ ਔਰ ਪੰਜਾਬ ਦਾ ਮਾਹੌਲ ਖਰਾਬ ਕਰਨਾ ਜਿਹੜਾ, ਉਹਨੂੰ ਬੰਦ ਕਰੋ। ਨਹੀਂ ਇਹੋ ਜਿਹਾ ਕੰਮ ਕਰਨ ਵਾਲੇ ਨੇ ਜਿਹੜੀ ਪੈਂਤੀ ਹਜ਼ਾਰ ਲੋਕਾਂ ਦੀਆਂ ਜਾਨਾਂ ਦੇ ਕੇ ਜਿਹੜੀ ਇੱਕ ਅਮਨ ਸ਼ਾਂਤੀ ਕਮਾਈ ਹੈ, ਉਹ ਲੋਕ ਉਹੋ ਜਿਹੀਆਂ ਉਹੋ ਜਿਹੀਆਂ ਕਮਾਈਆਂ ਹੋਈਆਂ ਸ਼ਾਂਤੀਆਂ ਨੂੰ, ਲਾਅ ਐਂਡ ਆਰਡਰ ਨੂੰ ਇਹ ਲੋਕ ਖਰਾਬ ਕਰ। ਸੋ ਉਹਨਾਂ ਨੂੰ ਇੱਕ ਤਾਂ ਇਹ ਹੱਥ ਜੋੜ ਕੇ ਵਿਨਮਰ, ਬੜੀ ਨਿਮਰਤਾ ਦੇ ਨਾਲ ਅਪੀਲ ਵੀ ਹੈ, ਬੇਨਤੀ ਵੀ ਹੈ ਤੇ ਵਾਰਨਿੰਗ ਵੀ ਹੈ, ਇਹ ਇਹੋ ਜਿਹੀ ਚੀਜ਼ ਜਿਹੜੀ ਅੱਗੇ ਨੂੰ ਬਰਦਾਸ਼ਤ ਨਹੀਂ ਕੀਤੀ ਜਾਊਗੀ। ਦੂਜੀ ਗੱਲ, ਗੁਰਪਤਵੰਤ ਸਿੰਘ ਪੰਨੂ ਨੇ ਇਸ ਵੀਡੀਓ ਦੇ ਵਿੱਚ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਬਾਰੇ ਫਿਰ ਦੁਬਾਰਾ ਗਲਤ ਬਿਆਨੀ, ਉਹਨਾਂ ਦੇ ਉਹਨਾਂ ਦੀ ਸ਼ਾਨ ਦੇ ਖਿਲਾਫ ਕਈ ਗਲਤ ਲਫ਼ਜ਼ ਨੇ ਜਿਹੜੇ, ਅਲਫਾਜ਼ ਨੇ ਜਿਹੜੇ ਉਹ ਬੋਲੇ ਨੇ। ਮੈਂ ਗੁਰਪਤਵੰਤ ਸਿੰਘ ਪੰਨੂ ਨੂੰ ਕਹਿਣਾ ਚਾਹੂੰਗਾ ਕਿ ਇੱਕ ਤਾਰੀਖ ਨੂੰ ਤੁਸੀਂ ਕਹਿੰਦੇ ਸੀਗੇ ਚੌਦਾਂ ਤਾਰੀਖ ਨੂੰ ਅਸੀਂ ਪੰਜਾਬ ਦੇ ਵਿੱਚ ਜਿੰਨੇ ਬੁੱਤ ਨੇ ਉਹ ਢਾਹ ਦਿਆਂਗੇ, ਉਹ ਮਲੀਆ ਮੇਟ ਕਰ ਦਿਆਂਗੇ। ਜਦੋਂ ਪੰਜਾਬ ਤਿੰਨ ਕਰੋੜ ਪੰਜਾਬੀਆਂ ਨੇ ਕਹਿਤਾ, ਦਲਿਤ ਭਾਈਚਾਰੇ ਨੇ ਕਹਿਤਾ, ਆਮ ਆਦਮੀ ਪਾਰਟੀ ਦੇ ਵਰਕਰਸ ਨੇ, ਵਲੰਟੀਅਰਸ ਨੇ ਕਹਿਤਾ ਕਿ ਆਜੋ ਡੰਡੇ ਤੇ ਝੰਡੇ ਲੈ ਕੇ ਖੜਾਂਗੇ, ਤੇ ਉਦੋਂ ਡਾਂਗਾ ਮੂਹਰੇ ਵੀ ਕੋਈ ਨਹੀਂ ਆਇਆ ਹੈਗਾ। ਸੋ ਇਹੋ ਜਿਹੇ ਲੋਕ ਜਿਹੜੇ ਜਿਨ੍ਹਾਂ ਦੀ ਕੋਈ ਰੈਲੇਵੈਂਸ ਨਹੀਂ ਹੈਗੀ, ਕੋਈ ਤੁਕ ਨਹੀਂ ਹੈਗੀ, ਉਹ ਇਸੇ ਗੱਲ ਤੇ ਕਲੇਮ ਕਰੀ ਜਾਂਦੇ ਨੇ ਵੀ ਅਸੀਂ ਪੰਜਾਬ 'ਚ ਦੋ ਥਾਵਾਂ ਤੇ ਛਾਪੇ ਲਾਤੇ। ਛਾਪੇ ਮਤਲਬ ਪੋਸਟਰ ਲਾਤੇ। ਇਹ ਪੋਸਟਰ ਲਾਉਣ ਦਾ ਕੰਮ ਉਹਨਾਂ ਨੇ ਨਵਾਂ ਸ਼ੁਰੂ ਕਰ ਲਿਆ। ਇਹੋ ਜਿਹੇ ਪੋਸਟਰਾਂ ਨਾਲ ਅਮਰੀਕਾ ਬੈਠ ਕੇ ਉਹ ਪੰਜਾਬ ਦਾ ਖਾਲਿਸਤਾਨ ਬਣਾਉਣਗੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਕਿਸੇ ਸੰਵਿਧਾਨਿਕ ਅਹੁਦੇ ਤੇ ਰਿਸਪੈਕਟਡ ਬੰਦੇ ਕੋਲੋਂ ਦੇ ਮੂੰਹੋਂ ਇਹੋ ਜਿਹੀ ਗੱਲ ਨਿਕਲਦੀ ਹੈ ਤੇ ਫਿਰ ਗੁਰਪਤਵੰਤ ਸਿੰਘ ਪੰਨੂ ਵਰਗਿਆਂ ਨੂੰ ਕੋਈ ਮੌਕਾ ਮਿਲਦਾ ਇਹੋ ਜਿਹੀ ਬਿਆਨਬਾਜ਼ੀ ਕਰਕੇ ਪੰਜਾਬ ਦੇ ਡਰ ਭੈ ਮਾਹੌਲ ਦਾ ਖਰਾਬ ਕਰਨ ਦਾ। ਪਰ ਮੈਂ ਪੰਜਾਬੀਆਂ ਨੂੰ, ਸਮੁੱਚੇ ਪੰਜਾਬ ਨੂੰ ਨੂੰ ਆਸ਼ਵਸਤ ਕਰਨਾ ਚਾਹੁੰਦਾ, ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਕਿਸੇ ਇਹੋ ਜਿਹੇ ਅਨਸਰ ਤੋਂ ਡਰਨ ਡਰ ਜਾਂ ਭੈ ਮੰਨਣ ਦੀ ਲੋੜ ਨਹੀਂ, ਪਰ ਇਹੋ ਜਿਹੇ ਜਿਹੜੇ ਪਰ ਜਿਹੜੇ ਲੀਡਰ ਨੇ ਜਿਹੜੇ ਬੇਤੁਕੀਆਂ ਬਿਆਨਬਾਜ਼ੀ ਕਰਦੇ ਨੇ ਉਹਨਾਂ ਤੋਂ ਵੀ ਗੁਰੇਜ਼ ਹੈ ਜਿਹੜਾ ਉਹ ਜ਼ਰੂਰ ਕਰਨਾ। ਇਸ ਤੋਂ ਵੀ ਵੱਡਾ ਸਵਾਲ, ਅਗਲੀ ਗੱਲ, ਗੁਰਪਤਵੰਤ ਸਿੰਘ ਪੰਨੂ ਤੇ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਜਮਾਂ ਮੈਚ ਕਰ ਗਈ। ਉਹਨੇ ਵੀ ਬੰਬਾਂ ਦੀ ਗੱਲ ਕੀਤੀ, ਉਹਨੇ ਵੀ ਬੰਬਾਂ ਦੀ ਗੱਲ ਕੀਤੀ। ਗੁਰਪਤਵੰਤ ਸਿੰਘ ਪੰਨੂ ਨੇ ਦੇਸ਼ ਦੇ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਬਾਰੇ ਜੋ ਕੁਝ ਇਸ ਵੀਡੀਓ ਦੇ ਵਿੱਚ ਕਿਹਾ, ਜਿਹੜੇ ਕਿ ਲਫ਼ਜ਼ ਮੈਂ ਇੱਥੇ ਯੂਜ਼ ਨਹੀਂ ਕਰ ਸਕਦਾ, ਉਹ ਸ਼ਬਦ ਨੇ ਜਿਹੜੇ ਉਹ ਅੰਬੇਦਕਰ ਸਾਹਿਬ ਬਾਰੇ ਕੀਤੇ ਨੇ। ਹੁਣ ਮੇਰਾ ਵੱਡਾ ਸਵਾਲ ਕਾਂਗਰਸ ਪਾਰਟੀ ਨੂੰ ਹੈ ਕਿ ਉਹ ਗੁਰਪਤਵੰਤ ਸਿੰਘ ਪੰਨੂ ਦੇ ਉਸ ਬਿਆਨ ਦੇ ਨਾਲ ਨੇ ਜਿਹਦੇ ਵਿੱਚ ਉਹ ਬਾਬਾ ਸਾਹਿਬ ਦੇ ਬਾਰੇ ਬੋਲ ਰਿਹਾ ਹੈ ਔਰ ਬਾਬਾ ਸਾਹਿਬ ਦੀ ਸ਼ਾਨ ਦੇ ਖਿਲਾਫ ਬੋਲ ਰਿਹਾ ਹੈ ਔਰ ਬਾਜਵਾ ਸਾਹਿਬ ਦੀ ਸੁਰ ਦੇ ਵਿੱਚ ਸੁਰ ਮਿਲਾ ਰਿਹਾ ਹੈ। ਸੋ ਕਾਂਗਰਸ ਪਾਰਟੀ ਨੂੰ ਅੱਜ ਇਹ ਸਟੈਂਡ ਕਲੀਅਰ ਕਰਨਾ ਪਊਗਾ ਕਿ ਉਹਨਾਂ ਦਾ ਸਟੈਂਡ ਕੀ ਹੈ, ਕਿ ਇਹ ਉਹੋ ਜਿਹੇ ਵਿਅਕਤੀ ਨੂੰ ਅੱਜ ਵੀ ਅਹੁਦੇ ਤੇ ਸ਼ਿੰਗਾਰ ਕੇ ਰੱਖਣਾ ਚਾਹੁੰਦੇ ਨੇ ਕਿ ਜਿਨ੍ਹਾਂ ਦੀ ਵਜ੍ਹਾ ਕਰਕੇ ਦੇਸ਼ ਦੁਨੀਆ ਦੇ ਸਭ ਤੋਂ ਵੱਡਾ ਲੋਕਤੰਤਰ ਬਣਿਆ ਹੋਇਆ ਹੈ। ਇਹ ਇੱਕ ਕਾਂਗਰਸ ਨੂੰ ਵੱਡਾ ਸਵਾਲ ਹੈ, ਉਹਨਾਂ ਨੂੰ ਇਹਦੇ ਬਾਰੇ ਆਪਣਾ ਸਟੈਂਡ ਹੈ ਜਿਹੜਾ ਉਹ ਕਲੀਅਰ ਕਰਨਾ ਪਊਗਾ ਕਿ ਕਿਉਂ ਉਹਨਾਂ ਦਾ ਲੀਡਰ ਆਫ ਆਪੋਜੀਸ਼ਨ ਗੁਰਪਤਵੰਤ ਪੰਨੂ ਦੇ ਦੇ ਦੀ ਰਮਜ਼ ਨਾਲ ਰਮਜ਼ ਮਿਲਾ ਰਿਹਾ, ਉਹਨਾਂ ਦੇ ਦੀ ਗੱਲ ਨਾਲ ਗੱਲ ਮਿਲਾ ਰਿਹਾ ਤੇ ਕਿਉਂ ਉਹ ਇਹਨਾਂ ਨਾਲ ਗੱਲ ਤੋਂ ਗੱਲ ਮਿਲਾ।